ਕਹਿੰਦੇ ਜੀ ਓਬੇਸਿਟੀ, ਮੋਟਾਪੇ ਤੇ ਇੱਕ ਵੀਡੀਓ ਪਾਈ ਜਾਵੇ। ਸੋ ਮੋਟਾਪੇ ਦੇ ਕਾਰਨਾਂ ਤੇ ਆਪਾਂ ਗੱਲ ਕਰ ਲੈਂਦੇ ਹਾਂ ਪਹਿਲਾਂ ਕਿ ਮੋਟਾਪਾ ਹੁੰਦਾ ਕਿਉਂ ਹੈ। ਮੈਂ ਐਗਜ਼ਾਮਪਲ ਦੇਣਾ, ਮੈਂ ਲਾਈਵ ਐਗਜ਼ਾਮਪਲ ਦੇਣਾ ਜੋ ਮੈਂ ਪਿਛਲੇ 25 ਸਾਲਾਂ 'ਚ ਦੇਖੀ ਹੈ। ਦੋ ਬੱਚੇ ਦੋ ਫਰੈਂਡਸ ਦੇ ਘਰੇ ਪੈਦਾ ਹੋਏ, ਇੱਕ ਬੇਟੀ ਤੇ ਦੂਸਰੇ ਫਰੈਂਡ ਦੇ ਘਰੇ ਬੇਟਾ ਪੈਦਾ ਹੋਇਆ। ਜਿਹੜੀ ਬੇਟੀ ਸੀ, ਜਿਹੜੀ ਉਹਦੀ ਮਦਰ ਸੀ, ਮੇਰੇ ਬਹੁਤ ਕਲੋਜ਼ ਸੀ, ਸੌਰਟ ਆਫ ਮੈਨੂੰ ਵੀਰ ਜੀ ਕਹਿੰਦੇ ਸੀ ਉਹ, ਕਹਿੰਦੇ ਨੇ। ਤੇ ਉਹ ਬੱਚੀ ਬੜੀ ਸਲਿਮ ਟ੍ਰਿਮ, ਬੜਾ ਨੈਚੁਰਲ ਬਰਥ ਉਹਦਾ। ਤੇ ਉਹਦੀ ਡਾਈਟ ਉਹਨਾਂ ਨੇ ਜਿਵੇਂ ਮੈਂ ਗਾਈਡ ਕਰਦਾ ਰਿਹਾ, ਉਸ ਢੰਗ ਨਾਲ ਦਿੰਦੇ ਰਹੇ। ਜਦੋਂ ਬੱਚੇ ਸਾਲ ਦੇ ਹੋ ਗਏ, ਉੱਧਰੋਂ ਦੂਸਰੇ ਪਾਸੇ ਉਹ ਬੇਟਾ ਸੀ ਉਹਨਾਂ ਦੇ ਕਿਸੇ ਫਰੈਂਡ ਦਾ, ਤੇ ਉਹ ਥੋੜ੍ਹਾ ਜਿਹਾ ਹੈਵੀ ਸੀ ਬੱਚਾ ਉਹ। ਤੇ ਬੱਚੇ ਸਕੂਲ ਜਾਣ ਲੱਗ ਗਏ, 4-5 ਸਾਲ ਦੇ ਹੋ ਗਏ, ਤੇ ਇਹ ਬੱਚੀ ਬੜੀ ਸਲਿਮ ਟ੍ਰਿਮ ਤੇ ਉਹ ਬਿਲਕੁਲ ਡਬਲ ਬੱਚਾ। ਤੇ ਮੇਰੇ ਕੋਲ ਆ ਕੇ ਉਹ ਬੱਚੇ ਦੇ ਮਦਰ ਰੋਇਆ ਕਰਨ, "ਵੀਰ ਜੀ, ਉਹ ਸਾਡੀ ਬੱਚੀ ਨੂੰ ਧੱਕਾ ਮਾਰ ਕੇ ਸਿੱਟ ਦਿੰਦਾ ਬੱਚਾ ਉਹ।" ਮੈਂ ਕਿਹਾ, "ਜੀ, ਕੀ ਪ੍ਰੋਬਲਮ ਹੈ ਉਹਦੀ?" ਕਹਿੰਦੇ, "ਜੀ, ਉਹ ਮੋਟਾ ਬਹੁਤ ਹੈ।" ਮੈਂ ਕਿਹਾ, "ਕੀ ਹੋ ਗਿਆ?" ਕਹਿੰਦੇ, "ਜੀ, ਉਹ ਕੀ ਕਰਦੇ ਨੇ, ਫਾਦਰ ਤੇ ਮਦਰ, ਕਹਿੰਦੇ, ਛੋਲਿਆਂ ਨੂੰ ਮੈਸ਼ ਕਰਦੇ ਨੇ ਮਿਕਸੀ 'ਚ, ਤੇ ਫਾਦਰ ਉਹਦਾ ਬੱਚੇ ਦਾ ਮੂੰਹ ਖੋਲ੍ਹਦਾ ਹੈ ਤੇ ਮਦਰ ਉਹਦੇ ਮੂੰਹ 'ਚ, ਕਹਿੰਦੇ, ਛੋਲਿਆਂ ਦੀ ਦਾਲ ਪਾ ਦਿੰਦੇ ਨੇ, ਬੱਚਾ ਖਾਂਦਾ ਨਹੀਂ। ਕਹਿੰਦੇ ਉਹ ਤਾਂ ਬਹੁਤ ਮੋਟਾ ਹੋਈ ਜਾਂਦਾ ਹੈ। ਹੁਣ ਐਟ ਪ੍ਰੈਜ਼ੈਂਟ ਦੋਨੋਂ ਬੱਚੇ ਆਲਮੋਸਟ 25-26 ਸਾਲ ਦੇ ਹੋ ਗਏ ਤੇ ਲੜਕੀ ਇੱਦਾਂ ਲੱਗਦੀ ਜਿਵੇਂ ਮਾਡਲ ਹੁੰਦੀ ਹੈ ਕੋਈ, ਇੰਨੀ ਸਮਾਰਟ। ਤੇ ਕਾਕਾ ਜੀ ਦਾ ਹਾਲ, ਹੁਣ ਤੁਰਨਾ ਬੜਾ ਔਖਾ ਉਹਨਾਂ ਨੂੰ, ਹੈ ਨਾ, ਤੇ ਕੁਇੰਟਲ ਦੇ ਆਸ-ਪਾਸ ਭਾਰ ਹੈ ਬੱਚੇ ਦਾ। ਕੀ ਕਰੋਗੇ ਤੁਸੀਂ ਐਸੀ ਡਾਈਟ ਨੂੰ? ਆਈ ਮੀਨ ਕਿ ਫੋਰਸਫੁਲ ਫੀਡਿੰਗ ਸਾਨੂੰ ਮੋਟਾਪਾ ਦਿੰਦੀ ਹੈ, ਜ਼ਬਰਦਸਤੀ ਖਾਣਾ ਨਹੀਂ ਦੇਣਾ ਚਾਹੀਦਾ। ਜਿੰਨੀ ਕੁ ਜ਼ਰੂਰਤ ਹੈ, ਓਨਾ ਕੁ ਦਿਓ। ਔਰ ਤੁਸੀਂ ਨਾ ਐਕਸਪੈਰੀਮੈਂਟ ਕਰਕੇ ਦੇਖ ਲਓ, ਤੁਸੀਂ।